ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਬਠਿੰਡਾ ਦੇ ਵਿੱਚ ਖੇਤੀਬਾੜੀ ਵਿਭਾਗ ਦੇ ਵੱਲੋਂ ਲਗਾਏ ਗਏ ਕਿਸਾਨ ਮੇਲੇ ਦੇ ਵਿੱਚ ਜੂਆ ਖੇਡਣ ਦਾ ਮਾਮਲਾ ਸਾਹਮਣੇ ਆਇਆ ਤੇ ਕਿਸਾਨ ਮੇਲੇ ਦਾ ਮੁੱਖ ਮਕਸਦ ਕਿਸਾਨਾਂ ਨੂੰ ਫਸਲਾਂ ਬਾਰੇ ਸਹੀ ਜਾਣਕਾਰੀ ਦੇਣਾ ਸੀ, ਤਾਂ ਜੋ ਉਹਨਾਂ ਦਾ ਸਹੀ ਢੰਗ ਦੇ ਨਾਲ ਲਾਭ ਵੀ ਹੁੰਦਾ ਤੇ ਉਹਨਾਂ ਨੂੰ ਸਾਂਭ ਸੰਭਾਲ ਦਾ ਸਹੀ ਢੰਗ ਵੀ ਪਤਾ ਲੱਗਦਾ। ਇਸ ਮੇਲੇ ਦੇ ਵਿੱਚ ਖੇਤੀਬਾੜੀ ਵਿਭਾਗ, ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਵੀ ਮੌਜੂਦ ਸਨ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਹੈਰਾਨੀ ਦੀ ਗੱਲ ਹੈ ਕਿ ਇੰਨੇ ਵੱਡੇ ਪੱਧਰ ਤੇ ਪ੍ਰਸ਼ਾਸਨ ਦੀ ਮੌਜੂਦਗੀ ਦੇ ਬਾਵਜੂਦ ਮੇਲੇ ਦੇ ਵਿੱਚ ਸ਼ਰੇਆਮ ਜੂਆ ਖੇਡਿਆ ਜਾ ਰਿਹਾ ਸੀ। ਭੋਲੇ ਭਾਲੇ ਕਿਸਾਨਾਂ ਦੀ ਲੁੱਟ ਹੋ ਰਹੀ ਸੀ। ਨਾ ਤਾਂ ਮੇਲਾ ਪ੍ਰਬੰਧਕਾਂ ਤੇ ਨਾ ਹੀ ਪੁਲਿਸ ਨੇ ਇਸ ਵੱਲ ਕੋਈ ਧਿਆਨ ਦਿੱਤਾ। ਇਹ ਘਟਨਾ ਮੇਲੇ ਦੇ ਮੁੱਖ ਪ੍ਰੋਗਰਾਮ ਵਾਲੀ ਥਾਂ ਦੇ ਨੇੜੇ ਹੀ ਵਾਪਰੀ ਹੈ। ਜਦੋਂ ਇਸ ਸੰਬੰਧੀ ਜਾਣਕਾਰੀ ਲਈ ਗਈ ਤਾਂ ਜੂਆ ਖੇਡਣ ਵਾਲੇ ਵਿਅਕਤੀਆਂ ਨੇ ਇਸ ਨੂੰ ਇੱਕ ਖੇਡ ਦੱਸਿਆ, ਜਦਕਿ ਵੀਡੀਓ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਵੀ ਨਜ਼ਰ ਆਇਆ। ਇਹ ਸਪਸ਼ਟ ਰੂਪ ਦੇ ਵਿੱਚ ਕਾਨੂੰਨ ਦੀ ਉਲੰਘਣਾ ਤੇ ਕਿਸਾਨਾਂ ਦੇ ਨਾਲ ਧੋਖਾਧੜੀ ਹੈ। ਇਸ ਘਟਨਾ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਪ੍ਰਸ਼ਾਸਨ ਨੂੰ ਕੁਝ ਗੱਲਾਂ ਤੇ ਧਿਆਨ ਦੇਣ ਦੀ ਲੋੜ ਹੈ। ਸਟਾਲਾਂ ਦੇਣ ਤੋਂ ਪਹਿਲਾਂ ਵਿਭਾਗ ਨੂੰ ਸਟਾਲ ਲਾਉਣ ਵਾਲਿਆਂ ਦੀ ਪੂਰੀ ਪੜਤਾਲ ਕਰ ਲੈਣੀ ਚਾਹੀਦੀ ਹੈ। ਇਹ ਯਕੀਨੀ ਬਣਾਉਣਾ ਜ਼ਰੂਰੀ ਹੈ ਕਿ ਕੋਈ ਵੀ ਗਲਤ ਜਾਂ ਫਿਰ ਮਹਿੰਗੀ ਚੀਜ਼ ਨਾ ਵੇਚੀ ਜਾਵੇ, ਖਾਸ ਕਰਕੇ ਅਜਿਹੀ ਕੋਈ ਗਤੀਵਿਧੀ ਨਾ ਹੋਵੇ ਜਿਸ ਨਾਲ ਲੋਕਾਂ ਦੀ ਲੁੱਟ ਹੋਵੇ। ਪੁਲਿਸ ਪ੍ਰਸ਼ਾਸਨ ਨੂੰ ਸਿਰਫ ਇੱਕ ਥਾਂ ਤੇ ਬੈਠੇ ਨਹੀਂ ਰਹਿਣਾ ਚਾਹੀਦਾ, ਮੇਲੇ ਦੇ ਵਿੱਚ ਲਗਾਤਾਰ ਗਸ਼ਤ ਕਰਦੇ ਰਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਮੇਲੇ ਦੇ ਵਿੱਚ ਆਏ ਲੋਕ ਸੁਰੱਖਿਅਤ ਮਹਿਸੂਸ ਕਰਨ, ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਨੂੰ ਰੋਕਿਆ ਜਾ ਸਕੇ। ਇਸ ਮਾਮਲੇ ਨੂੰ DSP Sandeep ਭਾਟੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੇ ਇਸ ਤੇ ਕਾਰਵਾਈ ਦਾ ਭਰੋਸਾ ਦਿੱਤਾ ਤੇ ਕਿਹਾ ਕਿ ਕਾਨੂੰਨ ਮੁਤਾਬਕ ਕਾਰਵਾਈ ਹੋਵੇਗੀ। ਅਜਿਹੇ ਮਾਮਲੇ ਨੂੰ ਉਜਾਗਰ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਭਵਿੱਖ 'ਚ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ ਤੇ ਮੇਲਿਆਂ ਦਾ ਮਕਸਦ ਪੂਰਾ ਹੋ ਸਕੇ।
ਕੀ ਹਾਲ ਹੈ ਜੀ? ਕੀ ਹਾਲ ਹੈ ਜੀ? ਰਮਨ ਨਾਮ ਹੈ ਜੀ ਮੇਰਾ ਜੀ।
ਕੀ ਕਰਵਾ ਰਿਹਾ?
ਹਲੋ ਜੀ ਭਰਾ ਜੀ।
ਕੀ ਕਰਵਾ ਰਿਹਾ?
ਖੇਡ ਆ ਭਾਜੀ, ਆ ਖੇਡ ਹੈ ਜੀ ਆਪਣੇ ਕੋਲ ਸਾਰੀ ਜੀ।
ਨਹੀਂ, ਉਹ ਜਿਹੜੀ ਉਧਰ ਕੀ
ਉਹ ਵੀ ਖੇਡ ਆ ਅੰਕਲ ਜੀ, ਉਹ ਵੀ ਖੇਡ ਹੈ ਜੀ ਆਪਣੇ।
ਕਾਦੀ ਖੇਡ ਕਾਦੀ ਹੈ?
ਇਹ ਜੀ ਆਪਾਂ ਡੱਕਾ ਵਿੱਚ ਪਾ ਲਿਆ ਜੀ, ਸਹੀ ਆ ਗਿਆ ਦਾ ਤੁਹਾਡਾ ਹੀ ਬੈਲਟ ਹੈ ਜੀ।
ਇਹਦੇ ਵਿੱਚ ਡੱਕਾ ਪਾਉਣਾ? ਬੈਲਟ।
ਇਹ ਮਾਨਤਾ ਹੈ ਕਿ ਇਹ ਤਾਂ ਜੂਆ ਹੈ?
ਸਰ, ਇਹਦਾ ਕੀ ਮਨੋਰੰਜਨ ਖੇਡ ਹੁੰਦੀ ਹੈ ਜੀ। ਆ ਦੇਖੋ ਜੀ, ਆ ਵੀ ਲੱਗੀ ਪਈ ਆ, ਵੀ ਲੱਗੀ ਪਈ ਆ ਸਾਰੀ।
ਕਿੰਨੀ ਦੇਰ ਤੋਂ ਇਹ ਤੁਸੀਂ ਖਿਡਾ ਰਹੇ ਹੋ?
ਆ ਹੁਣੇ ਹੀ ਆ, ਸਵੇਰੇ ਆਏ ਆ ਜੀ।
ਨਹੀਂ, ਇਹ ਤੁਸੀਂ ਅਪਰੂਵਲ ਮਿਲੀ ਹੈ ਤੁਹਾਨੂੰ ਇਸ ਚੀਜ਼ ਦੀ?
ਐਸ ਚੀਜ਼ ਦਾ ਜੀ ਅਸੀਂ ਅੱਡਾ ਕਟਾਇਆ ਜੀ 100 ਰੁਪਏ ਦਾ ਜੀ।
ਨਹੀਂ, ਉਹ ਜਿਹੜੀ ਉਹ ਬੈਲਟ
ਜਿਹੜੀ ਉਹ ਬੈਲਟ ਵਾਲੀ ਗੇਮ ਤੁਸੀਂ ਖਿਡਾ ਰਹੇ ਹੋ ਕਿਸਾਨ ਭਰਾਵਾਂ ਨੂੰ ਜਿਹੜੇ ਬਾਹਰੋਂ ਆਏ ਨੇਗੇ, ਭੋਲੇ ਭਾਲੇ
ਉਹਨਾਂ ਨੂੰ ਲੁੱਟ ਕਰੀ ਜਾਂਦੇ ਹੋ ਤੁਸੀਂ ਹੈਂ?
ਚੱਲ ਨਹੀਂ ਕਰਦੇ ਜੀ। ਚਲੋ ਕੋਈ ਗੱਲ ਨਹੀਂ, ਨਹੀਂ ਕਰਦੇ।
ਤੇਰਾ ਨਾਮ ਕੀ?
ਮੇਰਾ ਨਾਮ ਰਮਨ ਹੈ ਜੀ, ਮੈਂ ਮਲੋਟ ਤੋਂ ਹਾਂ ਜੀ।
ਕਿੰਨੇ ਕਿੰਨੇ ਕਦੋਂ ਚਲਾ ਰਿਹਾ, ਕਿੰਨੇ ਵਜੇ ਤੋਂ?
ਆ ਹੁਣੇ ਚਲਾਈ ਹੈ ਜੀ।
ਨਹੀਂ, ਤੁਹਾਨੂੰ ਸਟਾਲ ਕਾਦੀ ਅਪਰੂਵਲ ਹੋਈ ਸੀ ਇੱਥੇ?
ਸਟਾਲ ਤੁਸੀਂ ਆਹੀ ਲਾਈ ਹੈ, ਗੇਮ ਖੇਡ ਗੇਮ ਕਹਿ ਕੇ ਲਾਈ ਹੈ ਆਹ ਪਰਚੀ ਹੈ।
ਮੇਰਾ ਨਾਮ ਟਿੱਕਾ ਜੀਤ ਸਿੰਘ ਹੈ ਜੀ।
ਅੱਛਾ, ਇਹ ਕਿਸਾਨ ਮੇਲਾ ਲੱਗਿਆ ਇੱਥੇ?
ਹਾਂਜੀ।
ਕੀ ਕੁਝ ਦੇਖਿਆ ਇੱਥੇ ਤੇ ਆ ਕੀ ਚੱਲੀ ਕੀ ਜਾਂਦਾ ਸੀ ਇੱਥੇ?
ਇਹਦਾ ਲੁੱਟੀ ਜਾਂਦਾ ਜੀ ਲੋਕਾਂ ਨੂੰ। ਤੜਕੇ ਤੋਂ ਚਲਾਇਆ ਨੇ, ਰੁਪਿਆ 10 15,000 ਬਣਾ ਲਿਆ ਹੋਊਗਾ। ਬੈਲਟ ਇਕੱਠੀ ਕਰ ਲੈਂਦਾ, ਉਹਦੇ ਚ ਕਹਿੰਦਾ ਇਹ ਪਾਓ ਡੱਕਾ ਆ। ਕਿਸੇ ਤੋਂ ਸਹੀ ਪੈਂਦਾ, 100 ਚੋਂ ਇੱਕ ਬੰਦਾ ਸਹੀ ਪਾਉਂਦਾ ਜੀ ਇਹ, ਤੇ ਦੂਜੇ ਬਸ ਉਹੀ ਪੈਸੇ ਦੇ ਦੇ ਜਾਈ ਜਾਂਦੇ ਆ।
ਕੀ ਲੱਗਦਾ ਨਹੀਂ ਇਹ ਜੂਆ ਹੀ ਹੈ?
ਜੂਆ ਹੀ ਹੈ ਜੀ, ਇਹ ਜੂਆ ਹੀ ਹੈ ਇੱਕ ਤਰ੍ਹਾਂ ਦਾ ਸਾਰਾ।
ਹਾਂ, ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਵੀ ਹੁਣ ਇੱਥੇ ਸੰਸਥਾ ਕਿਸਾਨ ਆਉਂਦੇ ਆ, ਮੇਲਾ ਵੇਖਣ ਆਉਂਦੇ ਆ, ਬੀਜ ਦਾ ਪਤਾ ਕਰਦੇ ਵੀ ਨਵਾਂ ਬੀਜ ਆਇਆ ਕਿਹੜਾ, ਕੋਈ ਆਇਆ ਕੋਈ, ਚਾਹੇ ਮਸ਼ੀਨਰੀ ਦੇਖਣ ਆਉਂਦਾ, ਇੱਥੇ ਆ ਕੇ ਲੁੱਟਣ ਆ ਜਾਂਦੇ ਆ।
ਇੰਨੀ ਫੋਰਸ ਲਾਈ ਆ, ਏਡੇ ਵੱਡੇ ਅਫਸਰ ਆਏ ਆ, ਪਰ ਦੇਖ ਰਹੇ ਕਿਸੇ ਦੀ
ਨਹੀਂ ਹੈ ਨਹੀਂ ਜੀ, ਕਿਸੇ ਦੀ ਕੋਈ ਦੇਖ ਰੇਖ ਨਹੀਂ ਇੱਥੇ, ਚਾਹੇ ਸ਼ਰੇਆਮ ਲੁੱਟ ਹੋ ਰਹੀ ਹੈ ਸਰ ਅੱਜ ਮੈਂ।
ਹਾਂ ਸਰ, ਕੀ ਕਹਿਣਾ ਚਾਹੁੰਦੇ ਆ? ਅੱਜ ਮੇਲੇ ਦੇ ਵਿੱਚ ਜਿਹੜੀਆਂ ਸਟਾਲਾਂ ਲਾਈਆਂ ਹੋਈਆਂ ਸੀ, ਕਈ ਵਿਅਕਤੀ ਵੱਲੋਂ ਜੂਆ ਖਿਡਾਇਆ ਜਾ ਰਿਹਾ ਸੀ ਤੇ ਉਹ ਲੋਕਾਂ ਦੀ ਲੁੱਟ ਵੀ ਕੀਤੀ ਜਾ ਰਹੀ ਸੀ।
ਉਸ ਸੰਬੰਧੀ ਜੇ ਕੋਈ ਇਹੋ ਜਿਹੀ ਗਤੀਵਿਧੀ ਚੱਲ ਰਹੀ ਹੈ ਤਾਂ ਜਿਹੜਾ ਸਾਡਾ SHO Kanal ਹੈ ਤੇ ਚੌਕੀ ਵਰਧਮਾਨ ਦੀ ਫੋਰਸ ਤੇ ਬਾਹਰੋਂ ਵੀ ਸਾਡੀ ਫੋਰਸ ਲੱਗੀ ਹੋਈ ਹੈ, ਤੇ ਮੈਂ ਖਾਸ ਕਰਕੇ ਉਹਨੂੰ ਹਦਾਇਤ ਕੀਤੀ ਗਈ ਹੈ, ਜੇ ਕੋਈ ਇਹੋ ਜਿਹੀ ਗਤੀਵਿਧੀ ਪਾਈ ਜਾਂਦੀ ਹੈ ਤਾਂ ਉਹਦੇ ਕਾਨੂੰਨ ਦੇ ਮੁਤਾਬਕ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਸਟਾਲਾਂ ਵਾ ਜਿਹੜੀਆਂ, ਉਹ ਉਹਦੇ ਉੱਪਰ ਸਟਾਲ ਵੀ ਲਾਈ ਹੋਈ ਸੀ, ਮਤਲਬ ਉਹ ਕਹਿੰਦਾ ਵੀ ਦੂਜੀ ਸਟਾਲ ਦੂਜੀ ਲਈ ਸੀ, ਪਰ ਨਾਲ ਉਹ ਜੂਏ ਦਾ ਕੰਮ ਕਰ ਰਿਹਾ ਸੀ। ਲੱਗਦਾ ਵੀ ਇਹ ਜਿਹੜੀ
ਜਿਹੜੀਆਂ ਸਟਾਲਾਂ ਉਹ ਜਿਹੜਾ ਖੇਤੀਬਾੜੀ ਮਹਿਕਮਾ ਉਹਨਾਂ ਨੇ ਅਲਾਟ ਕੀਤੀਆਂ ਹੋਈਆਂ, ਉਹਨਾਂ ਦੇ ਮੁਤਾਬਕ ਸਟਾਲ ਲੱਗੀ ਹੋਈ ਹੈ। ਜੇਕਰ ਕੋਈ ਸਟਾਲ ਦੇ ਵਿੱਚ ਕੋਈ ਇਹੋ ਜਿਹੀ ਉਹਦੀ ਸਟਾਲ ਦੀ ਆੜ 'ਚ ਕੋਈ ਇਹੋ ਜਿਹੀ ਗਤੀਵਿਧੀ ਚੱਲ ਰਹੀ ਹੈ, ਉਹਦੀ ਖਾਸ ਅਸੀਂ ਜਿਹੜੀ ਐਸਐਚਓ ਕਨਾਲ ਨੂੰ ਹਦਾਇਤ ਵੀ ਕੀਤੀ ਗਈ ਹੈ ਤੇ ਜੇ ਕੋਈ ਚੱਲ ਰਿਹਾ ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ।